Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਇਸ ਵੇਲੇ ਅਸੀਂ ajnala ਦੇ ਨਾਲ ਲੱਗਦੇ ਚਮਿਆਰੀ ਪਿੰਡ ਰੋਹਿਤ ਮਸੀਹ ਦੇ ਘਰ ਦੇ ਵਿੱਚ ਪਹੁੰਚੇ ਹੋਏ ਹਾਂ, ਜੋ ਕਿ ਸ਼੍ਰੀਨਗਰ ਦੇ ਵਿੱਚ ਗਿਆ ਸੀ ਤਾਂ ਉੱਥੇ ਜਿਹੜੇ ਆਤੰਕਵਾਦੀ ਨੇ ਉਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰ ਤੇ ਪੂਰਾ ਜਿਹੜਾ ਪਿੰਡ ਵਾਲੇ ਨੇ ਉਹ ਇਕੱਠੇ ਹੋ ਚੁੱਕੇ ਨੇ। ਉਹਨਾਂ ਦੇ ਵੱਲੋਂ ਲਗਾਤਾਰ ਇੱਕੋ ਹੀ ਮੰਗ ਰੱਖੀ ਜਾ ਰਹੀ ਹੈ ਕਿ ਜਿਹੜੀ ਰੋਹਿਤ ਮਸੀਹ ਦੀ ਡੈੱਡ ਬੋਡੀ ਆ ਉਹ ਘਰ ਦੇ ਵਿੱਚ ਭੇਜੀ ਜਾਵੇ, ਪਰ ਹਜੇ ਤੱਕ ਉਸ ਦੀ ਬੋਡੀ ਘਰ ਦੇ ਵਿੱਚ ਨਹੀਂ ਪਹੁੰਚੀ। ਜੇਕਰ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਦੀ ਤਾਂ ਉਸ ਦੀ ਡੈੱਡ ਬੋਡੀ ਘਰ ਦੇ ਵਿੱਚ ਪਹੁੰਚ ਚੁੱਕੀ ਹੈ, ਪਰ ਰੋਹਿਤ ਮਸੀਹ ਦੀ ਡੈੱਡ ਬੋਡੀ ਜਿਹੜੀ ਆ ਹਜੇ ਤੱਕ ਘਰ ਦੇ ਵਿੱਚ ਨਹੀਂ ਪਹੁੰਚੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਪਰਿਵਾਰਕ ਮੈਂਬਰ ਜਿਹੜੇ ਨੇ ਤਾਂ ਜਾਂ ਫਿਰ ਉਹਨਾਂ ਦੇ ਪਿੰਡ ਵਾਲੇ ਨੇ ਲਗਾਤਾਰ ਇਕੱਠੇ ਹੋ ਕੇ ਉਹਨਾਂ ਦੇ ਵੱਲੋਂ ਇੱਕੋ ਹੀ ਜਿਹੜੀ ਮੰਗ ਆ ਉਹ ਰੱਖੀ ਜਾ ਰਹੀ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਇੱਕ ਤਸਵੀਰ ਰੋਹਿਤ ਮਸੀਹ ਦੀ ਵੀ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਹ ਹੈ ਰੋਹਿਤ ਮਸੀਹ, ਜੋ ਕਿ ਸ਼੍ਰੀਨਗਰ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਨਾਲ ਕੰਮ ਕਰਨ ਦੇ ਲਈ ਜਾਂਦਾ ਹੈ ਤਾਂ ਉੱਥੇ ਗੋਲੀਆਂ ਮਾਰ ਕੇ ਇਹਨਾਂ ਦਾ ਕਤਲ ਕਰ ਦਿੱਤਾ ਜਾਂਦਾ। ਜਿਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਕੋਲ ਪਹੁੰਚੇ ਹੋਏ ਹਾਂ ਤਾਂ ਘਰ ਦੇ ਲਗਾਤਾਰ ਹਾਲਾਤ ਜਿਹੜੇ ਨੇ ਤੁਹਾਨੂੰ ਅਸੀਂ ਹਰ ਇੱਕ ਅਪਡੇਟ ਤੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਉਹਨਾਂ ਦੇ ਘਰ ਦੇ ਉੱਪਰ ਜਿਹੜੇ ਨੇ ਬਣੇ ਹੋਏ ਨੇ। ਤਾਂ ਲਗਾਤਾਰ ਵੱਖ-ਵੱਖ ਲੀਡਰ ਜਿਹੜੇ ਨੇ ਇੱਥੇ ਪਹੁੰਚਦੇ ਪਏ ਨੇ, ਉਹਨਾਂ ਦੇ ਵੱਲੋਂ ਲਗਾਤਾਰ ਦੁੱਖ ਵੀ ਜਿਹੜਾ ਸਾਂਝਾ ਕੀਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਰੋਹਿਤ ਮਸੀਹ ਦੇ ਜਿਹੜੇ ਮਦਰ ਨੇ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਤਾਂ ਉਹਨਾਂ ਦੇ ਵੱਲੋਂ ਵੀ ਇੱਕੋ ਹੀ ਮੰਗ ਜਿਹੜੀ ਆ ਉਹ ਰੱਖੀ ਜਾ ਰਹੀ ਆ। ਤਾਂ ਅਸੀਂ ਉਹਨਾਂ ਦੇ ਮਦਰ ਦੇ ਨਾਲ ਲਗਾਤਾਰ ਗੱਲਬਾਤ ਕਰਦੇ ਹਾਂ। ਤਾਂ ਕੀ ਨਾਮ ਹੈ ਜੀ ਤੁਹਾਡਾ?
ਹਾਏ ਆਸ਼ਾ, ਆਸ਼ਾ।
ਤੇ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਟਾਈਮ ਪਹਿਲਾਂ ਜਿਹੜਾ ਸ਼੍ਰੀਨਗਰ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਹਾਡਾ ਬੇਟਾ ਗਿਆ ਸੀ?
ਹਾਏ, ਹਾਏ, ਪਹਿਲੀ ਵਾਰੀ ਉਹ ਤੇ ਗਿਆ ਵਾ। ਹਾਏ, ਹਾਏ, ਮੈਂ ਨਹੀਂ ਕਰਨੀ ਗੱਲ।
ਤਾਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਉਹਦੇ ਵੱਡੀ ਭੈਣ ਹੋ, ਤਾਂ ਕੀ ਜਦੋਂ ਰੋਹਿਤ ਮਸੀਹ ਉਹਦੇ ਨਾਲ ਜਾਂਦਾ ਕੀ ਗੱਲਬਾਤ ਹੋਈ ਸੀ ਤੁਹਾਡੀ?
ਹਾਂਜੀ।
ਕੀ ਗੱਲਬਾਤ ਹੋਈ ਸੀ ਰੋਹਿਤ ਮਸੀਹ ਦੇ ਨਾਲ ਜਦੋਂ ਉਹ ਜਾਂਦਾ?
ਨਹੀਂ, ਮੈਂ ਘਰੇ ਨਹੀਂ ਸੀ, ਮੇਰੀ ਕੋਈ ਗੱਲ ਨਹੀਂ ਹੋਈ ਸੀ ਉਹਦੇ ਨਾਲ। ਉਹ ਆਪਾਂ ਘਰ ਨਹੀਂ ਹੈਗੇ ਸੀ, ਪਿੱਛੋਂ ਗਿਆ ਸੀ।
ਤਾਂ ਪਹਿਲੀ ਵਾਰ ਗਿਆ ਸੀ ਉਹਦੇ ਨਾਲ?
ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਪਰਿਵਾਰਕ ਮੈਂਬਰਾਂ ਦੇ ਨਾਲ ਲਗਾਤਾਰ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਹਿਲੀ ਵਾਰ ਉਹ ਸ਼੍ਰੀਨਗਰ ਦੇ ਵਿੱਚ ਕੰਮ ਕਰਨ ਦੇ ਲਈ ਗਿਆ। ਤਾਂ ਇਹ ਦੋਵੇਂ ਜਿਹੜੇ ਨੌਜਵਾਨ ਨੇ ਚਮਿਆਰੀ ਪਿੰਡ ਦੇ ਰਹਿਣ ਵਾਲੇ ਨੇ, ਤਾਂ ਲੱਕੜ ਦਾ ਕੰਮ ਕਰਨ ਦੇ ਲਈ ਜਦੋਂ ਉੱਥੇ ਜਾਂਦੇ ਨੇ ਤਾਂ ਉੱਥੇ ਆਤੰਕਵਾਦੀਆਂ ਦੇ ਵੱਲੋਂ ਹਮਲਾ ਕਰ ਜਿਹੜੀ ਡੈੱਡ ਬੋਡੀ ਆ ਘਰ ਦੇ ਵਿੱਚ ਨਹੀਂ ਜਿਹੜੀ ਆ ਉਹ ਪਹੁੰਚੀ। ਤਾਂ ਲਗਾਤਾਰ ਗੱਲਬਾਤ ਕਰਦੇ, ਤਾਂ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ, ਇਹਨਾਂ ਦੇ ਪਿੰਡ ਵਾਲੇ ਹੋ, ਤਾਂ ਕੀ ਸਮਝਦੇ ਹੋ ਕਿ ਇਸ ਘਟਨਾ ਨੂੰ ਕਿੱਦਾਂ ਦੇਖਦੇ ਹੋ?
ਸਰ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਪਹਿਲੀ ਵਾਰੀ ਗਿਆ ਬੱਚਾ ਘਰ ਚੋਂ ਤੇ ਉਹ ਤੇ ਜਾਂਦਾ ਸੀ ਮੁੰਡਾ, ਉਹਨੇ ਪਹਿਲੀ ਵਾਰੀ ਖੜਿਆ ਇਹਨੂੰ ਤੇ ਪਹਿਲੀ ਵਾਰੀ ਆਹ ਚਾਂਸ ਬਣ ਗਿਆ।
ਤਾਂ ਤੁਹਾਨੂੰ ਪਤਾ ਲੱਗਾ ਕਿ ਜਿਹੜਾ ਅੱਗੇ ਕਿਸ ਤਰ੍ਹਾਂ ਇਹਨਾਂ ਦਾ ਸੰਪਰਕ ਹੁੰਦਾ ਹੈ ਸ਼੍ਰੀਨਗਰ ਦੇ ਵਿੱਚ, ਕਿਹਨਾਂ ਦੇ ਘਰ ਦੇ ਵਿੱਚ ਕੰਮ ਕਰਨ ਦੇ ਲਈ ਜਾਂਦੇ ਨੇ?
ਸਰ, ਉਹਨੂੰ ਪਤਾ ਹੋਊਗਾ ਜਿਹੜਾ ਖੜਨ ਵਾਲਾ ਸੀ। ਇਹਨਾਂ ਨੂੰ ਚਵਾਰ ਨੂੰ ਪਹਿਲੀ ਵਾਰੀ ਗਿਆ, ਉਹਨਾਂ ਦਾ ਕਾਕਾ, ਇਹਨਾਂ ਨੂੰ ਪਤਾ ਹੀ ਕੁਛ ਨਹੀਂ।
ਹਾਂਜੀ।
ਤਾਂ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਹੈ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕਿ ਕਿੱਦਾਂ ਸੰਪਰਕ ਹੋਇਆ, ਕਿਹੜੇ ਘਰ ਦੇ ਵਿੱਚ ਪਹਿਲਾਂ ਵੀ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਪਹਿਲਾਂ ਵੀ ਕੰਮ ਕਰਨ ਦੇ ਲਈ ਜਾਂਦਾ, ਪਰ ਰੋਹਿਤ ਮਸੀਹ ਪਹਿਲੀ ਵਾਰ ਉਹਦੇ ਨਾਲ ਕੰਮ ਕਰਨ ਦੇ ਲਈ ਉੱਥੇ ਗਿਆ।
ਸਰ ਵੇਖੋ, ਜਦੋਂ ਉਹ ਗਿਆ ਨਾ, ਇਹਨਾਂ ਚਾਰ ਨੂੰ ਘਰ ਨਹੀਂ ਹੈਗੇ, ਉਹ ਤਾਂ ਕੰਮ ਕਰਨ ਗਏ ਸੀ, ਗੁੱਡੀਏ ਵੀ ਗਈ ਸੀ ਕਿ ਪੜਨ ਵਾਸਤੇ, ਤੇ ਇਹਨਾਂ ਦੀ ਦਾਦੀ ਜੀ ਘਰ ਸੀ। ਇਹਨਾਂ ਦੀ ਮੰਗ ਇਹ ਸੀ ਵੀ ਉਹਦੇ ਵਾਂਗੂ ਲਾਸ਼ ਆਉਣੀ ਚਾਹੀਦੀ ਘਰ ਦੇ ਵਿੱਚ। ਤੁਹਾਡੇ ਸਾਹਮਣੇ ਵੇਲੋ ਰੋਪ ਲਾ ਰਹੇ ਨੇ, ਤੇ ਲਾਸ਼ ਜਿਹੜੀ ਜਿੱਦਾਂ ਉਹਦੀ ਆਈ ਉਦਾਂ ਜਾਣੀ ਚਾਹੀਦੀ ਇੱਥੇ। ਇਹੀ ਸਾਡੀ ਮੰਗ ਜੇ।
ਤਾਂ ਜਾਂਚ ਹੋਣੀ ਚਾਹੀਦੀ ਹੈ ਇਸ ਮਾਮਲੇ ਦੇ ਵਿੱਚ?
ਜਾਂਚ ਸਾਰੇ ਉਹਨੂੰ ਪੁੱਛੇ ਨਾ ਜਿਨ੍ਹਾਂ ਦੇ ਨਾਲ ਆਏ, ਉਹ ਤਾਂ ਕਹਿੰਦੇ ਵੀ ਜਿਹੜੇ ਆਏ ਨਾਲ ਉਹਨਾਂ ਦੇ ਨਾਲ ਵੀ ਆਇਆ ਕੁਛ ਬੰਦਾ ਜਿਹੜਾ ਉੱਥੋਂ ਲਾਸ਼ ਦੇ ਨਾਲ ਆਇਆ।
ਹਾਂਜੀ ਹਾਂਜੀ।
ਉਹਦੇ ਅੰਮ੍ਰਿਤਪਾਲ ਵਾਲ, ਉਹਨਾਂ ਦੇ ਨਾਲ ਵੀ ਆਇਆ ਕੋਈ, ਉਹਨਾਂ ਨੂੰ ਪੁੱਛ ਗਿੱਛ ਕੀਤੀ ਜਾਵੇ।
ਠੀਕ, ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਪਰਿਵਾਰਕ ਮੈਂਬਰਾਂ ਦੇ ਨਾਲ ਲਗਾਤਾਰ ਗੱਲਬਾਤ ਕੀਤੀ ਆ। ਫਿਲਹਾਲ ਉਹਨਾਂ ਦੇ ਨਾਲ ਅਸੀਂ ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚੇ ਨੇ। ਤਾਂ ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਊਸ਼ਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਵਿਚਾਰਾ ਇਹ ਕੰਮ ਕਾਰ ਵਿਚਾਰਾ ਕਰਨ ਗਿਆ ਸੀ। ਜੇ ਹੁਣ ਸਰਕਾਰ ਬੱਚਿਆਂ ਨੂੰ ਕੰਮ ਕਾਰ ਦਵੇ, ਕੋਈ ਨੌਕਰੀ ਪਿਆ ਦਾ, ਤੇ ਬੱਚੇ ਮਾਵਾਂ ਦੇ ਜੀ ਕਰਦਾ ਪੁੱਤ ਆਪਣੀ ਜਵਾਨ ਘਲਾਉਣ ਨੂੰ। ਹੁਣ ਇੱਕੋ ਇੱਕ ਬੇਟਾ ਹੀ ਸਾਡਾ, ਸਭ ਕੁਝ ਲੁੱਟਿਆ ਗਿਆ। ਉਹ ਮਾਂ ਵਿਚਾਰੀ ਨੇ ਕੰਮ ਕਰ ਕਰ ਘਰਾਂ ਦਾ ਤੇ ਉਹਦੇ ਵਾਸਤੇ ਬਣਾਇਆ ਸਭ ਕੁਝ, ਤੇ ਉਹ ਪੁੱਤ ਨੂੰ ਵਿਛੜ ਗਿਆ, ਤੇ ਹੁਣ ਮਾਂ ਦੇ ਕੀ ਪੱਲੇ ਰਹਿ ਗਿਆ? ਤੇ ਇਹ ਸਰਕਾਰ ਕੰਮ ਕਰ ਦਵੇ ਬੱਚਿਆਂ ਨੌਜਵਾਨਾਂ ਨੂੰ। ਅਜੇ ਤੱਕ ਵਿਚਾਰਾ ਅਜੇ ਆਇਆ ਵੀ ਨਹੀਂ ਘਰ।
ਘਰ ਘਾਟਾ ਨਹੀਂ ਰੋਟੀ ਦੇ ਸਕਦੇ?
ਹਾਂਜੀ, ਦੇ ਸਕਦੇ ਆ। ਇਹੀ ਸਾਡੀ ਮੰਗ ਆ ਕਿ ਚਲੋ ਇਨਸਾਫ ਹੋਵੇ।
ਸਾਥ ਦੇਣ ਜਿੰਨਾ ਦਿੱਤਾ ਜਾਂਦਾ।
ਹਾਂਜੀ।
ਤਾਂ ਇੱਥੇ ਕੰਮ ਨਹੀਂ ਮਿਲਦਾ ਸੀ ਰੋਹਿਤ ਨੂੰ?
ਇੱਥੇ ਕੰਮ ਕਰ ਕੋਈ ਹੈ ਹੀ ਨਹੀਂ। ਇੱਥੇ ਬੱਚੇ ਨੌਜਵਾਨ ਚਾਹੇ ਨਸ਼ਿਆਂ 'ਚ ਪਏ ਆ, ਸਰਕਾਰ ਕੰਮ ਹੀ ਨਹੀਂ ਕੋਈ ਦਿੰਦੀ। ਨਸ਼ੇ ਵੀ ਆਪ ਤੇ ਨਸ਼ੇ ਵੀ ਬਸ ਖਾਈ ਜਾਂਦੇ ਆ। ਹਾਂਜੀ, ਕੰਮ ਕਰ ਹੈ ਨਹੀਂ ਜੀ। ਇਹ ਤਾਂ ਜੇ ਕੰਮ ਕਰ ਇੱਥੇ ਹੋਵੇ ਕੋਈ ਦਵੇ ਦੇਣ ਤੇ ਬੱਚੇ ਕਿਉਂ ਬਾਹਰ ਜਾਣ ਵਿਚਾਰੇ? ਇਹ ਗੱਲ ਹੈ। ਹੁਣ ਵੇਖੋ, ਬਾਹਰ ਆਪਣੇ ਕਮਾਈ ਕਰਨੀ ਗਿਆ ਵਿਚਾਰਾ, ਪੈਸੇ ਕਮਾਉਣ ਗਿਆ ਮਜਬੂਰੀਆਂ ਨੂੰ, ਤੇ ਵਿਚਾਰਾ ਬਾਹਰ ਦਾ ਬਾਹਰ ਰਹਿ ਗਿਆ। ਇਹੋ ਗੱਲ ਸਾਡੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਸਰਕਾਰਾਂ ਦੇ ਉੱਪਰ ਖੜੇ ਕੀਤੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਕਸਰ ਬੱਚਿਆਂ ਨੂੰ ਜਿਹੜਾ ਕੰਮ ਆ ਪੰਜਾਬ ਦੇ ਵਿੱਚ ਮਿਲੇ ਤਾਂ ਉਹ ਬਾਹਰ ਨਾ ਜਾਣ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਲਗਾਤਾਰ ਉਹਨਾਂ ਦੇ ਘਰ ਦੀ ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ, ਤੇ ਜਿਹੜੇ ਉਹਨਾਂ ਦੇ ਪਿੰਡ ਵਾਲੇ ਨੇ ਉਹ ਲਗਾਤਾਰ ਇਕੱਠੇ ਹੋਏ ਪਏ ਨੇ। ਤਾਂ ਇੱਕੋ ਹੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਡੈੱਡ ਬੋਡੀ ਆ ਰੋਹਿਤ ਮਸੀਹ ਦੀ ਭੇਜੀ ਜਾਵੇ। ਤਾਂ ਉਸਦੇ ਦਾਦੀ ਵੀ ਇੱਥੇ ਨੇ। ਤਾਂ ਤੁਹਾਡੇ ਨਾਲ ਕੀ ਗੱਲਬਾਤ ਹੁੰਦੀ ਹੈ ਜਦੋਂ ਰੋਹਿਤ ਮਸੀਹ ਘਰੋਂ ਜਾਂਦਾ?
ਮੇਰੇ ਨਾਲ ਗੱਲਬਾਤ ਇਹ ਹੋਈ ਆ, ਜਾਂਦੇ ਆਂਦਾ ਬੀਬੀ ਸਲਾਮ, ਮੁੜ ਕੇ ਆਂਦਾ ਬੀਬੀ ਮੈਂ ਚੱਲਿਆ ਈ। ਤੇ ਮੈਂ ਉਹ ਦੂਜੇ ਮੁੰਡੇ ਨੂੰ ਆਂਦੀ ਆ ਵੀ ਪੁੱਤ ਇਹਦਾ ਖਿਆਲ ਰੱਖੀਏ, ਪਹਿਲੀ ਵਾਰ ਚੱਲਿਆ। ਹੈਂ, ਕਹਿੰਦਾ ਨਹੀਂ ਤਾਈ ਕੋਈ ਗੱਲ ਨਹੀਂ, ਮੈਂ ਨਾਲ ਆ। ਮੁੜ ਕੇ ਕੋਈ ਪਤਾ ਹੀ ਨਹੀਂ, ਆ ਗੱਲ ਸੁਣ ਲਈ, ਜਾਂਦੇ ਆ ਕਹਿੰਦੇ ਇਸ ਤਰ੍ਹਾਂ ਹੋ ਗਿਆ। ਹਾਏ, ਪਤਾ ਨਹੀਂ, ਗੱਲ ਨਹੀਂ ਆਉਂਦੀ।
ਤੇ ਕੀ ਕਹਿਣਾ ਚਾਹੁੰਦੇ, ਡੈੱਡ ਬੋਡੀ ਨਹੀਂ ਪਹੁੰਚੀ ਰੋਹਿਤ ਮਸੀਹ ਦੀ ਘਰ ਦੇ ਵਿੱਚ?
ਕੀ ਆਂਦੇ ਆ?
ਹੈਂ?
ਜਿਹੜੀ ਉਹਦੀ ਬੋਡੀ ਆ ਮੁੰਡੇ ਦੀ, ਉਹ ਹਜੇ ਤੱਕ ਨਹੀਂ ਘਰ ਦੇ ਵਿੱਚ ਪਹੁੰਚੀ।
ਨਹੀਂ ਆਉਣੀ ਚਾਹੀਦੀ ਆ, ਵੇਖਣਾ ਮੈਂ ਪੁੱਤ ਨੂੰ। ਹਾਏ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਦੇ ਦਾਦੀ ਮਦਰ ਦੇ ਨਾਲ ਜਿਹੜੀ ਆ ਗੱਲਬਾਤ ਕੀਤੀ ਗਈ ਆ। ਫਿਲਹਾਲ ਉਹਨਾਂ ਦੇ ਵੱਲੋਂ ਵੀ ਜਿਹੜੀ ਗੱਲਬਾਤ ਕੀਤੀ ਗਈ ਆ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਘਰ ਦੇ ਵਿੱਚੋਂ ਗਿਆ ਸੀ ਤਾਂ ਉਦੋਂ ਉਸ ਦੇ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਆਪਣਾ ਧਿਆਨ ਰੱਖਣਾ, ਮੈਂ ਜ਼ਰੂਰ ਘਰ ਦੇ ਵਿੱਚ ਆਵਾਂਗਾ। ਤਾਂ ਪਿੰਡ ਵਾਲੇ ਪੂਰੇ ਇਕੱਠੇ ਹੋਏ ਨੇ। ਤਾਂ ਇਹਨਾਂ ਛੋਟੀਆਂ-ਛੋਟੀਆਂ ਗਲੀਆਂ ਦੇ ਵਿੱਚ ਜਿਹੜਾ ਰੋਹਿਤ ਮਸੀਹ ਤੇ ਅੰਮ੍ਰਿਤਪਾਲ ਸਿੰਘ ਇੱਥੇ ਰਹਿੰਦਾ ਸੀ। ਤਾਂ ਤੁਸੀਂ ਵੇਖਿਆ ਕਿ ਅਸੀਂ ਉਹਨਾਂ ਦੇ ਘਰ ਦੇ ਹਾਲਾਤ ਦਿਖਾਏ ਨੇ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੰਗ ਰੱਖੀ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਬੋਡੀ ਘਰ ਦੇ ਵਿੱਚ ਪਹੁੰਚ ਚੁੱਕੀ ਹੈ, ਤਾਂ ਰੋਹਿਤ ਮਸੀਹ ਦੀ ਜਿਹੜੀ ਡੈੱਡ ਬੋਡੀ ਆ ਉਹ ਵੀ ਜਲਦ ਤੋਂ ਜਲਦ ਘਰ ਦੇ ਵਿੱਚ ਭੇਜੀ ਜਾਵੇ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.